ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਦਸ਼ਮੇਸ਼ ਆਡੀਟੋਰੀਅਮ ਵਿਖੇ ਨਵੀਂ ਆਉਣ ਵਾਲੀ ਫਿਲਮ ਮਜੈਲ ਦੀ ਪ੍ਰਮੋਸ਼ਨ ਦੇ ਲਈ ਸਟਾਰ ਕਾਸਟ ਪੁੱਜੀ, ਜਿਸ ਦੇ ਵਿੱਚ ਦੇਵ ਖਰੋੜ, ਗੁੱਗੂ ਗਿੱਲ, ਰੂਪੀ ਗਿੱਲ, ਧੀਰਜ, ਕੁਲ ਸਿੱਧੂ ਸ਼ਾਮਿਲ ਸਨ। ਇਹ ਫਿਲਮ ਇਕੱਤੀ ਜਨਵਰੀ ਦੋ ਹਜ਼ਾਰ ਪੱਚੀ ਨੂੰ ਰਿਲੀਜ਼ ਹੋਣ ਜਾ ਰਹੀ ਹੈ।
ਉਹ ਆਂਹਦੇ ਹੁੰਦੇ ਆ ਨਾ, ਮਝੈਲ ਤਾਂ ਇੱਕ ਨਹੀਂ ਵਿਗੜਿਆ ਮਾਂ, ਪਰ ਇੱਥੇ ਤਾਂ ਸਾਰੇ ਹੀ ਵਿਗੜੇ ਫਿਰਦੇ ਆ, ਤੇ ਜਿੱਥੇ ਸਾਰੇ ਵਿਗੜੇ ਹੋਣ ਉੱਥੇ ਲੜਾਈਆਂ ਮੁੱਕ ਜਾਂਦੀਆਂ ਨੇ, ਉੱਥੇ ਜੰਗ ਲੱਗਦੀ ਏ।
ਜ਼ਰੂਰਤ ਨਾ ਜਨਾਨੀ ਤੇ ਬੰਦੇ ਨਾਲੋਂ ਹਮੇਸ਼ਾ ਵੱਧ ਹੁੰਦੀ ਆ।
ਤੇ ਹੰਸਾਂ ਦਾ ਜੋੜਾ ਚਾਹੁੰਦਾ ਕਿ ਮੇਰੇ ਬਾਪੂ ਨੂੰ ਮਾਰਦਾ ਜਾਏ।
ਬਿਲਕੁਲ, ਤੇ ਤੂੰ ਬਣੀ ਮਾਝੇ ਦੀ ਗੱਦੀ ਦਾ ਰਾਜਾ।
ਮਾਝੇ ਦੀ ਗੱਦੀ ਮੈਨੂੰ ਪੁੱਤਰ ਨਾਲੋਂ ਵੱਧ ਪਿਆਰੀ ਏ, ਜੇ ਇਹਦੇ ਲਈ ਮੈਂ ਦੁਨੀਆ ਵੱਢ ਸਕਦਾ ਹਾਂ।
ਅਸੀਂ ਗੁਰੂ ਕੀ ਨਗਰੀ ਆਏ ਹਾਂ ਆਪ ਜੀ ਨੂੰ ਸਾਰਿਆਂ ਨੂੰ ਬੇਨਤੀ ਕਰਨ ਵਾਸਤੇ ਕਿ ਸਾਡੀ ਫਿਲਮ ਆਉਣ ਵਾਲੀ ਹੈ ਇਕੱਤੀ ਜਨਵਰੀ ਨੂੰ, ਜਿਸ ਦਾ ਨਾਮ ਹੈ ਮਝੈਲ, ਔਰ ਸਾਰੇ ਜਾਣੇ ਜ਼ਰੂਰ ਵੇਖ ਕੇ ਆਇਓ ਔਰ ਵਾਹਿਗੁਰੂ ਸਾਡੇ ਸਾਰਿਆਂ ਤੇ ਮਿਹਰ ਭਰੇ ਹੱਥ ਰੱਖਣ। ਮਾਲਕ ਅੱਗੇ ਹੋਰ ਅਰਦਾਸ ਕਰਦੇ ਹਾਂ ਜੀ, ਤੇ ਤੁਸੀਂ ਸਾਡੀ ਸਪੋਰਟ ਕਰੋ, ਬਸ ਜੀ ਇਹੋ ਗੱਲ ਹੈ। ਆਪਾਂ ਸਾਰੇ ਜਿਸ ਤਰ੍ਹਾਂ ਵੀਰ ਨੇ ਕਿਹਾ ਵੀ ਪੰਜਾਬੀ ਹਾਂ, ਲੇਕਿਨ ਹਰ ਇਲਾਕੇ ਦਾ ਇੱਕ ਖੂਬਸੂਰਤੀ ਹੈ ਜ਼ਬਾਨ ਦੀ। ਫਿਲਮ ਦਾ ਨਾਂ ਜੇ ਮਝੈਲ ਹੈ ਤਾਂ ਜ਼ਬਾਨ ਵੀ ਕੁਦਰਤੀ ਗੱਲ ਹੈ ਇੱਥੋਂ ਦੀ ਹੋਣੀ ਚਾਹੀਦੀ ਹੈ, ਤੇ ਅਸੀਂ ਕੋਸ਼ਿਸ਼ ਕੀਤੀ ਹੈ ਇਸੇ ਤਰ੍ਹਾਂ ਦੀ ਜ਼ਬਾਨ ਬੋਲੀਏ ਜਿਹੜੀ ਜ਼ਰੂਰੀ ਸੀ ਇਸ ਫਿਲਮ ਲਈ। ਤਾਂ ਬਸ ਇਹ ਅ, ਸਾਰਿਆਂ ਨੇ ਆਪਣੇ ਆਪਣੇ ਢੰਗ ਨਾਲ ਨਾ ਵਧੀਆ ਅ, ਕੋਸ਼ਿਸ਼ ਕੀਤੀ ਹੈ, ਸਾਰੀ ਅੱਛੀ ਬੋਲੀ ਹੈ ਸਾਰਿਆਂ ਨੇ।
ਜ਼ੁਬਾਨ ਸਾਡੀ ਪੰਜਾਬੀ ਹੈ, ਸਿਰਫ ਲਹਿਜੇ ਦਾ ਫਰਕ ਹੈ ਵੀ ਲਹਿਜਾ ਸਹੀ ਤਰੀਕੇ ਨਾਲ।
ਮਾਝੇ ਦੀ ਭਾਸ਼ਾ ਦੇਖਣ ਨੂੰ ਮਿਲੇਗੀ ਵਿੱਚ ਜਿਹੜੀ?
ਪੂਰੀ ਭਾਜੀ ਫਿਲਮ ਹੀ ਮਝੈਲ ਤੇ ਪੂਰੀ ਮਝੈਲੀ ਬੋਲੀ ਹੈ। ਸਿਰਫ ਇੱਕ ਇੱਕ ਇੱਕੋ ਇੱਕੋ ਹੀ ਇੱਕੋ ਹੀ ਬੰਦਾ ਸਾਡਾ ਬਰਨਾਲਾ, ਜਿਹੜਾ ਬਰਨਾਲੇ ਤੋਂ ਲਿਆ ਸੀ, ਮਾਲਵੇ ਦਾ ਕਰੈਕਟਰ ਵੀ ਹੈ ਵਿੱਚ।
ਕੋਈ ਕੋਈ ਡਾਇਲੌਗ ਹੋ ਜੇ ਫਿਰ ਮਾਝੇ ਵਾਲੇ ਜੇ ਭਾਊ ਖਲੋਤੇ ਆ ਸਾਰੇ ਇੱਥੇ।
ਸਾਰੇ ਸਾਰੀ ਮੈਂ ਆਪਾਂ ਆਪਾਂ ਹੀ ਮਝੈਲੀ ਚ ਗੱਲ ਕਰ ਲੈਣ, ਦੱਸੋ ਕੀ ਬੋਲਣਾ ਭਰਾ?
ਕੋਈ ਵੀ ਗੱਲ ਕਰਨੀ ਕਿੱਦਾਂ ਫਿਰ?
ਉਹ ਇੱਕ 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 ਡਾਇਲੌਗ ਆ ਬੜਾ ਫੇਮਸ ਹੋਇਆ ਜੀ ਉਹਦੇ ਵਿੱਚ, ਮੂਵੀ ਦੇ ਵਿੱਚ। ਉਹ ਤਿੰਨ ਚਾਰ ਬੰਦੇ ਹੁੰਦੇ ਆ, ਉਹ ਸਾਰਿਆਂ ਨੂੰ ਨਹੀਂ ਕਹਿੰਦਾ ਕਿਤੇ ਇਸ ਗੱਲ ਨੂੰ ਉਲਟੇ ਪਾਸੇ ਲੈ ਜਾਓ। ਉਹ ਤਿੰਨ ਚਾਰ ਖਰਾਬ ਬੰਦੇ ਜਿਹੜੇ ਕਰਦੇ ਤੇ ਉਹਨਾਂ ਨੂੰ ਕਹਿੰਦਾ ਕਿ ਮੱਝ 'ਚ ਕੁੱਤੇ ਬਿੱਲੇ ਤੇ ਬੜੇ ਘੁੰਮਣ ਡੇ ਜੇ, ਪਰ ਸ਼ੇਰ ਇੱਕੋ ਹੀ, ਤੇ ਉਹ ਹੈ ਬਲਦੇਵ ਸਿੰਘ ਬਾਠ। ਤੇ ਬਾਕੀ ਜੇ ਮਝੈਲੀ ਹੋਰ ਡਾਇਲੋਗਾਂ ਦਾ ਅਹ, ਤੁਸੀਂ ਆਨੰਦ ਲੈਣਾ ਫਿਰ ਭਾਜੀ ਭਾਜੀ ਦੇ ਉੱਤੇ ਡਾਇਲੋਗ ਉਹ ਰਸ ਕਿਤੋਂ ਨਹੀਂ ਮਿਲਣਾ ਤੁਹਾਨੂੰ।
ਦਰਸ਼ਕਾਂ ਨੂੰ ਮੈਸੇਜ ਦੇ ਦਿਓ, ਕਿੰਨੀ ਤਰੀਕ ਨੂੰ?
ਇਕੱਤੀ ਤਰੀਕ ਨੂੰ ਜੀ, ਇਕੱਤੀ ਜਨਵਰੀ ਨੂੰ ਫਿਲਮ ਆ ਰਹੀ ਹੈ ਔਰ ਸਾਡੀ ਸਟਾਰ ਕਾਸਟ ਸਾਰੀ ਪਹੁੰਚੀ ਆ ਔਰ ਤੁਹਾਡਾ ਸਾਰਿਆਂ ਦਾ ਆਲਵੇਜ਼ ਸਾਨੂੰ ਅੰਮ੍ਰਿਤਸਰ ਤੋਂ, ਗੁਰੂ ਦੀ ਨਗਰੀ ਤੋਂ ਬਹੁਤ ਪਿਆਰ ਮਿਲਿਆ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਪਿਆਰ ਕਰਦੇ ਆ ਸਾਰੇ, ਔਰ ਉਮੀਦ ਆ ਕਿ ਇਸ ਵਾਰ ਵੀ ਤੁਸੀਂ ਓਨਾ ਹੀ ਪਿਆਰ ਸਤਿਕਾਰ ਦਿਓਗੇ।